amritsar ਦੇ ਕ੍ਰਿਸਟਲ ਚੌਂਕ ਦੇ ਵਿੱਚ ਉਸ ਵੇਲੇ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ ਜਦੋਂ ਇੱਕ ਨੌਜਵਾਨ ਪੁਲਿਸ ਮੁਲਾਜ਼ਮਾਂ ਦੇ ਨਾਲ ਭਿੜ ਜਾਂਦਾ ਹੈ ਤੇ ਉਸ ਦੀ ਵੈਨ ਟੋ ਵੈਨ ਦੇ ਨਾਲ ਉਸ ਦੀ ਗੱਡੀ ਨੂੰ ਟੋ ਕਰ ਲਿਆ ਜਾਂਦਾ, ਜਿਸ ਤੋਂ ਬਾਅਦ ਇਹ ਪੰਗਾ ਪੈਂਦਾ। ਆਓ ਸਭ ਤੋਂ ਪਹਿਲਾਂ ਤਕਰਾਰਬਾਜ਼ੀ ਦੀਆਂ ਤਸਵੀਰਾਂ ਦੇਖਦੇ ਹਾਂ।
ਨਹੀਂ, ਤੁਸੀਂ ਗੱਡੀ ਚਲਾਉਂਦੇ ਪਏ ਗੁਰਪ੍ਰੀਤ ਸਿੰਘ, ਫਿਰ ਤੁਸੀਂ ਆਪਣੇ ਨੂੰ ਲੈ ਕੇ ਆਏ ਗੱਡੀ?
ਤੇ ਫਿਰ ਧੱਕਾ ਨਾ ਕਰੋ ਤੁਸੀਂ।
ਕੋਈ ਧੱਕਾ ਨਹੀਂ ਕਰਦੇ ਪਏ ਜੀ ਅਸੀਂ ਅਸੀਂ ਕਦਾ ਕਾਹਦਾ ਧੱਕਾ ਕੀਤਾ?
ਨਹੀਂ ਨਹੀਂ, ਤੇ ਫਿਰ ਤੇ ਪ੍ਰਾਈਵੇਟ ਦੀ ਧੱਕਾ ਕਰਨ ਦੇ ਹੋ। ਜੇ ਕਿ ਜੇ ਕਿ ਫਰਮ ਦੀ ਇਹ ਨਾਂ ਤਾਂ ਦੱਸੋ।
ਕੋਈ ਜ਼ਬਰਦਸਤੀ ਗੱਡੀ ਟੋ ਕੀਤੀ ਤੁਹਾਡੀ?
ਇਹ ਭਲਾ ਕੀ ਗੱਲ ਹੋਈ?
ਮੈਨੂੰ ਨਹੀਂ ਪਤਾ ਨਾ।
ਕਿਉਂ ਨਹੀਂ ਨਾਂ ਪਤਾ?
ਆ ਵੇਖੋ, ਪੁਲਿਸ ਵਾਲਾ, ਪੁਲਿਸ ਵਾਲੇ ਵੇਖੋ ਕਿੱਦਾਂ ਦਾ ਤੁਹਾਡਾ।
ਭਾਜੀ, ਫਿਰ ਆਪਾਂ ਨਾਮ ਨਹੀਂ ਪਤਾ। ਨਹੀਂ ਨਹੀਂ, ਇਹ ਕਿਹੜੀ ਫਰਮ ਦੇ ਵਿੱਚ ਟੋਹ ਕਿਉਂ ਲਾਈ ਆ?
ਜੇ ਤੁਹਾਡੀ ਗੱਡੀ ਨਹੀਂ ਕਿਸੇ ਫਰਮ ਦੀ ਹੈਗੀ ਤੇ ਤੁਸੀਂ ਟੋਹ ਕਿੱਦਾਂ ਕਰ ਲਈ?
ਇਹ ਕਿਹੜੀ ਫਰਮ ਦੀ ਗੱਡੀ ਹੈ? ਕਿਉਂ ਟੋਹ ਕੀਤੀ ਹੈ? ਉਹਨਾਂ ਦੱਸੋ, ਫਰਮ ਤੋਂ ਪੁੱਛਦੇ ਪਏ।
ਗੱਡੀ ਫਰਮ ਦਾ ਨਾਂ ਦੱਸ।
ਉਹ ਕਹਿੰਦੇ ਭਾਈ ਸਾਡਾ ਚਲਾਨ ਕਰ ਦਿਓ। ਫਰਮ ਤੇ ਦੱਸੋ ਨਾ, ਫਰਮ ਕਿਉਂ ਨਹੀਂ ਦੱਸੋਗੇ?
ਚਲਾਨ ਕਰਦੇ ਯਾਰ,
ਜਿਹੜੀ ਗੱਲ ਹੈਗੀ ਭਾਜੀ, ਮੈਂ
ਫਰਮ ਤੇ ਦੱਸੋ,
ਕਰ ਚਲਾਨ ਯਾਰ।
ਤੁਹਾਨੂੰ ਉਹ ਦੱਸਤੀ ਆ। ਇੱਕ ਮਿੰਟ ਸਰ, ਬੋਲਣ।
ਇਹ ਗੱਲ ਥੋੜਾ ਕੋਈ, ਫਰਮ ਦਾ ਨਾਂ ਦੱਸ,
ਫਰਮ ਕਿਹੜੀ ਹੈ?
ਜਿਹੜੀ ਗੱਲ ਅਸੀਂ ਦੱਸਤੀ ਆ, ਠੀਕ ਹੈ।
ਕਿਹੜੀ ਫਰਮ ਦੀ ਗੱਡੀ ਆ?
ਫਰਮ ਦੇ ਉੱਤੇ ਹੈਗੀ ਨਹੀਂ ਹੈ।
ਦੋ ਮਿੰਟ ਵੇਟ ਕਰੋ, ਹੁਣ ਪੁੱਛ ਕੇ ਦੱਸ।
ਅੱਛਾ, ਨਾਮ ਆਪਾਂ ਨੂੰ ਨਾਮ ਤੱਕ ਨਹੀਂ ਪਤਾ ਹੈਗਾ ਜੀ, ਆਪਾਂ ਪੁੱਛ ਕੇ ਦੱਸਾਂਗੇ।
ਮਹਾਰਾਜ, ਮੈਨੂੰ ਮੇਰੇ ਮਾਲਕਾਂ ਦਾ ਨਾਮ ਪਤਾ ਹੈ। ਬਾਬਾ ਦੀਪ ਸਿੰਘ ਰਿਕਵਰੀ ਵੈਨ ਹੈ, ਟਾਈ ਅਪ ਹੋਇਆ ਟ੍ਰੈਫਿਕ ਪੁਲਿਸ ਦੇ ਨਾਲ।
ਅੱਛਾ,
ਠੀਕ ਹੈ ਜੀ, ਉਹਨਾਂ ਨਾਲ ਗੱਡੀ ਇਹ ਚੱਲਦੀ ਆ। ਹਾਂਜੀ, ਤੇ ਭਾਜੀ ਮੈਨੂੰ ਪੁੱਛਿਆ ਕਿੰਨੇ ਜਵਾਨ ਕੇ, ਮੈਂ ਕਾਹ ਤੋਂ ਬਾਹਰ ਆਉਂਗਾ ਭਾਜੀ?
ਤੇ ਆਪਾਂ ਇੰਨੀ ਦੇਰ ਤੱਕ ਕਿਉਂ ਨਹੀਂ ਦੱਸਦੇ ਪਏ ਨਾਮ? ਫਿਰ ਤੂੰ ਬਾਹਰ ਆਏਂਗਾ ਤਾਂ ਪੁੱਛਾਂਗੇ।
ਮੈਂ ਆਪਣੀ ਜਗ੍ਹਾ ਤੇ ਬੈਠਾ, ਸਭ ਕੁਛ ਹੈਗਾ ਭਾਜੀ।
ਲਾਇਸੈਂਸ ਹੈਗਾ? ਕਾਹਦੇ ਵਾਸਤੇ?
ਭਾਜੀ ਮੈਂ ਤੁਹਾਨੂੰ ਕਿਉਂ ਦਿਖਾਵਾਂ?
ਲਾਇਸੈਂਸ ਹੈਗਾ?
ਮੈਂ ਤੁਹਾਨੂੰ ਕਾਹ ਤੋਂ ਦਿਖਾਵਾਂ?
ਲਾਇਸੈਂਸ ਵਿਖਾ ਯਾਰ।
ਵਜ੍ਹਾ ਯਾਰ ਜਿਹੜਾ ਮਰਜ਼ੀ ਹੋਵੇ, ਮੈਂ ਚੁੱਕਦਾ।
ਲਾਇਸੈਂਸ ਪੱਤਰਕਾਰ ਆਹੀ। ਹੈਲੋ, ਲਾਇਸੈਂਸ ਵਿਖਾਓ। ਤੂੰ ਲੋਕਾਂ ਦੀ ਗੱਡੀਆਂ ਚੁੱਕਦਾ ਫਿਰਦਾ, ਲਾਇਸੈਂਸ ਹੈਗਾ ਵਾ? ਹਾਂ, ਲਾਇਸੈਂਸ ਹੈਗਾ?
ਭਾਜੀ ਜਾ ਕੇ ਠੇਕੇਦਾਰ ਨਾਲ ਗੱਲ ਕਰੋ।
ਠੇਕੇਦਾਰ, ਤੂੰ ਗੱਡੀ ਚਲਾਉਂਦਾ ਪਿਆ ਵਾ?
ਭਾਈ ਠੇਕੇਦਾਰ ਨੂੰ ਗੱਲ ਕਰੋ,
ਲਾਇਸੈਂਸ, ਤੂੰ ਆਪਣਾ ਲਾਇਸੈਂਸ ਵਿਖਾ।
ਮੇਰੇ ਕੋਲ ਬਾਹਰ ਦਾ।
ਲਾਇਸੈਂਸ ਵਿਖਾ।
ਮੇਰੇ ਕੋਲ ਤੁਸੀਂ ਲਾਇਸੈਂਸ ਨਹੀਂ ਮੰਗ ਸਕਦੇ।
ਕਿਉਂ ਤੂੰ
ਕਿਉਂ ਮੰਗ ਕਿਉਂ ਨਹੀਂ ਸਕਦੇ?
ਕਿਉਂਕਿ ਮੇਰੇ ਕੋਲ ਮੰਗ ਸਕਦਾ ਕੋਈ ਪੁਲਿਸ ਅਫਸਰ।
ਲਾਇਸੈਂਸ ਤੂੰ ਗੱਡੀ ਚੁੱਕ ਔਰ ਤੇਰੇ ਕੋਲ ਰਾਈਟ ਹੈਗਾ ਗੱਡੀ ਚੁੱਕਦਾ?
ਮੀਡੀਆ ਨਾਲ ਗੱਲਬਾਤ ਕਰਦੇ ਹੋਏ ਗੱਡੀ ਦੇ ਵਿੱਚ ਬੈਠੀ ਬਜ਼ੁਰਗ ਮਾਤਾ ਨੇ ਕਿਹਾ ਕਿ ਸਾਡੇ ਨਾਲ ਪੁਲਿਸ ਵੱਲੋਂ ਧੱਕਾ ਕੀਤਾ ਜਾ ਰਿਹਾ ਤੇ ਉੱਥੇ ਹੀ ਨੌਜਵਾਨ ਨੇ ਕਿਹਾ ਕਿ ਸਿਰਫ ਪੰਜ ਮਿੰਟ ਹੀ ਹੋਏ ਸੀ ਉਸ ਨੇ ਇੱਥੇ ਗੱਡੀ ਨੂੰ ਪਾਰਕ ਕੀਤਾ ਤੇ ਸਾਹਮਣੇ ਮੈਡੀਕਲ ਦੀ ਦੁਕਾਨ ਤੋਂ ਉਹ ਸਿਰਫ ਦਵਾਈਆਂ ਹੀ ਲੈਣ ਗਿਆ ਸੀ। ਮਾਤਾ ਨੇ ਆਪਣੇ ਲਿਫਾਫੇ ਦੇ ਵਿੱਚ ਦਵਾਈਆਂ ਵੀ ਪੁਲਿਸ ਨੂੰ ਦਿਖਾਈਆਂ। ਉੱਥੇ ਹੀ ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਇਹ ਵੀ ਕਿਹਾ ਕਿ ਸਾਹਮਣੇ ਲਿਖਿਆ ਹੋਇਆ ਕਿ ਇੱਥੇ ਜਿਹੜੀ ਕਿ ਕੋਈ ਵੀ ਵਾਹਨ ਪਾਰਕ ਨਹੀਂ ਕੀਤਾ ਜਾਵੇਗਾ। ਉੱਥੇ ਹੀ ਨੌਜਵਾਨ ਅਤੇ ਇਸ ਬਜ਼ੁਰਗ ਬੇਬੇ ਨੇ ਪੁਲਿਸ ਦੇ ਉੱਤੇ ਧੱਕਾ ਕਰਨ ਦੇ ਇਲਜ਼ਾਮ ਲਾਏ।
ਆਹ ਇੱਧਰ ਵੇਖ ਦਵਾਈਆਂ, ਆ ਵੇਖ ਦਵਾਈਆਂ, ਆ ਵੇਖ। ਇੰਨੀਆਂ ਦਵਾਈਆਂ ਲੈਂਦੇ ਕਿੰਨਾ ਕੁ ਟਾਈਮ ਲੱਗਾ ਉਹ ਸਾਨੂੰ? ਗੱਡੀ ਸਾਡੀ ਟੋਹ ਕਿਉਂ ਕੀਤੀ ਆ? ਧੱਕੇਸ਼ਾਹੀ ਸਾਡੇ ਨਾਲ ਕਰਨ ਰਹੇ ਆ। ਜੇ ਇਹ ਧੱਕੇਸ਼ਾਹੀ ਕਰਨਗੇ, ਫਿਰ ਅਸੀਂ ਵੀ ਧੱਕੇਸ਼ਾਹੀ ਕਰਾਂਗੇ। ਫਿਰ ਇਹ ਕੀ ਕਰਨਗੇ?
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਇੱਥੇ ਬੋਰਡ ਲੱਗਿਆ ਹੋਇਆ ਕਿ ਇੱਥੇ ਨੋ ਪਾਰਕਿੰਗ ਹੈ, ਇਸ ਦੇ ਬਾਵਜੂਦ ਵੀ ਲੋਕਾਂ ਵੱਲੋਂ ਪਾਰਕਿੰਗ ਕੀਤੀ ਜਾਂਦੀ ਹੈ।
ਨੋ ਪਾਰਕਿੰਗ ਦੇ ਵਿੱਚ ਗੱਡੀ ਚੁੱਕੀ ਆ।
ਹਾਂ
ਨੋ ਪਾਰਕਿੰਗ ਦਾ ਸ਼੍ਰੀਮਾਨ ਜੀ ਬੋਰਡ ਲੱਗਾ ਵਾ।
ਹੂੰ ਹੂੰ ਪਰ ਇਹ ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ ਗੱਡੀ ਲਾਉਣ ਨੂੰ।
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ, ਜਿਹਦੀ ਨੋ ਪਾਰਕਿੰਗ ਦਾ ਬੋਰਡ ਲੱਗਾ ਇੱਥੋਂ ਗੱਡੀ ਚੁੱਕਣੀ ਚੁੱਕਣੀ।
ਹਾਂ, ਅੱਛਾ, ਇੱਥੋਂ ਗੱਡੀ ਚੁੱਕੀ।
ਹਾਂਜੀ, ਉਹਨਾਂ ਨੂੰ ਬੁਲਾ ਯਾਰ ਉਹ ਵੀ।
ਖੈਰ ਦੱਸ ਦਈਏ ਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਟ੍ਰੈਫਿਕ ਕਰਕੇ ਭੀੜ ਵਾਲੇ ਇਲਾਕੇ ਦੇ ਵਿੱਚ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਦੂਜੇ ਪਾਸੇ ਹੁਣ ਇਸ ਨੂੰ ਲੈ ਕੇ ਪੁਲਿਸ ਸਰਗਰਮ ਹੋ ਚੁੱਕੀ ਹੈ ਤੇ ਜਿਹੜੀਆਂ ਗੱਡੀਆਂ ਇਸ ਤਰੀਕੇ ਦੇ ਨਾਲ ਖੜੀਆਂ ਹੁੰਦੀਆਂ ਨੇ ਉਹਨਾਂ ਨੂੰ ਟੋਅ ਕੀਤਾ ਜਾਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।